ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤਿੰਨ ਘਰ ਲੈ ਕੇ ਆਏ ਹਾਂ। ਤਿੰਨਾਂ ਦੇ ਵਿੱਚੋਂ ਇੱਕ ਘਰ ਦਾ ਰੇਟ ਹੈ ਜਿਹੜਾ ਸਾਢੇ ਅੱਠ ਲੱਖ ਰੁਪਏ ਰਹਿਣ ਵਾਲਾ ਹੈ। ਵੀਡੀਓ ਨੂੰ ਪੂਰਾ ਦੇਖ ਲਿਓ ਜੀ, ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ, ਮਾਲਕਾਂ ਦੇ ਨੰਬਰ ਵੀ ਦੱਸਾਂਗੇ, ਕਿਹੜੇ ਏਰੀਏ ਦੇ ਨੇ ਉਹ ਵੀ ਦੱਸਾਂਗੇ। ਵੀਡੀਓ ਨੂੰ ਪੂਰਾ ਦੇਖ ਲਿਓ, ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਹੀ ਦਿੱਤੀ ਜਾਣੀ ਹੈ। ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ ਆਪਣਾ WhatsApp number note ਕਰ ਲਓ। ਕਿਸੇ ਵੀ ਤਰ੍ਹਾਂ ਦੀ ਤੁਸੀਂ ਪ੍ਰਾਪਰਟੀ ਵੇਚਣੀ ਹੈ ਜਾਂ ਕੋਈ ਮਸ਼ੀਨਰੀਆਂ ਵੇਚਣੀਆਂ ਨੇ ਤਾਂ ਤੁਸੀਂ ਇਸ ਨੰਬਰ ਤੇ ਸਾਨੂੰ ਇੱਕ ਵਧੀਆ ਫੁੱਲ ਸਕਰੀਨ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਸਾਰੀ ਜਾਣਕਾਰੀ ਦੇ ਨਾਲ। ਨੰਬਰ ਨੋਟ ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਭੇਜ ਸਕਦੇ ਹੋ। ਅੱਜ ਜਿਹੜਾ ਤੁਹਾਨੂੰ ਘਰ ਦਿਖਾਉਣ ਜਾ ਰਹੇ ਹਾਂ ਜੀ, ਵਧੀਆ ਖੁੱਲੀ ਗਲੀ ਤੇ ਘਰ ਲੱਗਦਾ, ਟਰੈਕਟਰ ਗੱਡੀ ਘਰੇ ਵਧੀਆ ਆਉਂਦੀ ਹੈ। ਬਾਕੀ ਡਬਲ ਗੇਟ ਲੱਗੇ ਹੋਏ ਨੇ, ਇੱਕ ਗੇਟ ਤੋਂ ਤਾਂ ਆਪਾਂ ਐਂਟਰ ਹੋਏ ਹਾਂ ਘਰ ਦੇ ਵਿੱਚ ਤੇ ਇੱਕ ਦੂਸਰੀ ਸਾਈਡ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਸੂਗਾ। ਇੱਧਰਲੀ ਸਾਈਡ ਦੂਜਾ ਗੇਟ ਲੱਗਿਆ ਹੋਇਆ, ਇੱਕ ਦੇ ਵਿੱਚ ਦੇ ਆਪਾਂ ਐਂਟਰ ਹੋਏ ਹਾਂ, ਦੋ ਗੇਟ ਲੱਗੇ ਹੋਏ ਨੇ। ਖੁੱਲਾ ਵਿਹੜਾ ਹੈ ਜੀ। ਟੋਟਲ ਤੀਹ ਮਰਲੇ ਦੇ ਵਿੱਚ ਇਹ ਘਰ ਬਣੇ। ਪਾਣੀ ਵਾਸਤੇ ਮੋਟਰ ਲੱਗੀ ਹੋਈ ਹੈ, ਰਜਿਸਟਰੀ ਵਾਲੀ ਜਗ੍ਹਾ ਹੈ। ਘਰ ਦੇ ਇੱਕ ਪਾਸੇ ਪਸ਼ੂਆਂ ਦੇ ਲਈ ਟੀਨ ਪਾਇਆ ਹੋਇਆ, ਪਾਣੀ ਵਾਲੀ ਡੱਗੀ ਬਣੀ ਹੈ, ਟੋਕਾ ਮਸ਼ੀਨ ਦੇ ਲਈ ਜਗ੍ਹਾ ਰੱਖੀ ਹੋਈ ਹੈ। ਵਿਹੜਾ ਹਜੇ ਕੱਚਾ ਹੈ, ਸਬਜ਼ੀ ਲਾ ਰੱਖੀ ਵੀਰ ਨੇ। ਇੱਕ ਪਾਸੇ ਟੀਨ ਪਾਇਆ, ਕੋਈ ਵੀ ਸਾਧਨ ਤੁਸੀਂ ਖੜਾ ਸਕਦੇ ਹੋ। ਜਿਹੜੇ ਪਾਸੇ ਟੀਨ ਇੱਕ ਅਲੱਗ ਤੋਂ ਪਾਇਆ, ਇੱਕ ਤਾਂ ਪਸ਼ੂਆਂ ਦੇ ਲਈ ਪਾਇਆ, ਇੱਕ ਹੋਰ ਪਾਇਆ, ਉਹ ਥੱਲੇ ਤੁਸੀਂ ਆਪਦਾ ਕੋਈ ਟਰੈਕਟਰ, ਗੱਡੀ ਜੋ ਸਾਧਨ ਖੜਾਉਣਾ ਚਾਹੋ ਉਹ ਵੀ ਖੜਾ ਸਕਦੇ ਹੋ। ਨਾਲ ਰਸੋਈ, ਦੂਜੇ ਪਾਸੇ ਵਾਸ਼ਰੂਮ ਪਾਇਆ ਤੇ ਪੌੜੀਆਂ ਚੜੀਆਂ ਹੋਈਆਂ ਨੇ। ਵਧੀਆ ਕੰਮ ਕਰਾਇਆ ਹੋਇਆ ਜੀ ਔੜੀਆਂ ਦਾ ਤੇ ਫਰਸ਼ ਲੱਗਿਆ ਹੋਇਆ। ਪਿੰਡ ਗਿੱਲ ਫਿਰੋਜ਼ਪੁਰ। ਘਰ ਦਾ ਰੇਟ ਹੈ ਜੀ ਇੱਕੀ ਲੱਖ ਰੁਪਏ। ਘਰ ਦਾ ਰੇਟ ਇੱਕੀ ਲੱਖ ਰੁਪਏ ਹੈਗਾ। ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਵਾਸ਼ਰੂਮ ਬਣਿਆ, ਇੱਕ ਪਾਸੇ ਰਸੋਈ ਹੈ ਜੀ ਤੇ ਥੋੜਾ ਜਿਹਾ ਵਿਹੜਾ ਇਸ ਵੀਰ ਨੇ ਕੱਚਾ ਰੱਖਿਆ ਹੋਇਆ ਹੈਗਾ ਤੇ ਥੋੜਾ ਜਿਹਾ ਪੱਕਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਵਿਹੜੇ ਦੇ ਵਿੱਚ ਸਬਜ਼ੀ ਲੱਗੀ ਹੋਈ ਹੈ। ਇੱਧਰਲੀ ਸਾਈਡ ਪੌੜੀਆਂ ਚੜਾਈਆਂ, ਨਾਲ ਹੀ ਪੌੜੀਆਂ ਦੇ ਵਾਸ਼ਰੂਮ ਬਣੇ ਹੋਏ ਨੇ ਤੇ ਬਾਕੀ ਤੁਸੀਂ ਸਬਜ਼ੀ ਵਗੈਰਾ ਲਾ ਸਕਦੇ ਹੋ। ਕੱਚਾ ਵਿਹੜਾ ਜੀ, ਟੋਕੇ ਲਈ ਮਸ਼ੀਨ ਦੇ ਲਈ ਵੀ ਜਗ੍ਹਾ ਰੱਖੀ ਹੋਈ ਹੈ ਤੇ ਪਸ਼ੂਆਂ ਦੇ ਲਈ ਸ਼ੈੱਡ ਪਾਇਆ ਹੋਇਆ ਹੈ। ਇੱਕ ਪਾਸੇ ਊਂ ਸ਼ੈੱਡ ਪਾਇਆ ਹੋਇਆ ਜੇ ਥੱਲੇ ਆਪਾਂ ਕੋਈ ਮਸ਼ੀਨਰੀ ਖੜਾ ਸਕਦੇ ਨਾ। ਤੇ ਬਾਕੀ ਪਿੰਡ ਹੈਗਾ ਜੀ ਗਿੱਲ ਫਿਰੋਜ਼ਪੁਰ। ਘਰ ਦਾ ਰੇਟ ਇੱਕੀ ਲੱਖ ਰੁਪਏ, ਇੱਕੀ ਲੱਖ ਰੁਪਏ ਰੇਟ ਰੱਖਿਆ ਗਿਆ ਜੀ। ਬਾਕੀ ਜੇਕਰ ਤੁਸੀਂ ਮੌਕੇ ਤੇ ਜਾਓਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਜਾਓਗੇ ਤਾਂ ਤੁਹਾਡਾ ਮਾਨਤਾਨ ਹੋਰ ਵੀ ਹੋ ਜਾਊਗਾ। ਤੇ ਬਾਕੀ ਜੋੜੀਆਂ ਵਗੈਰਾ ਦਾ ਵਧੀਆ ਕੰਮ ਕੀਤਾ ਹੋਇਆ ਜੀ। ਜਿੰਨਾ ਘਰ ਵੀਰ ਨੇ ਤਿਆਰ ਕੀਤਾ ਉਹਨਾਂ ਬਹੁਤ ਸੋਹਣਾ ਕੀਤਾ ਤੇ ਵਧੀਆ ਸ਼ੌਂਕ ਦਾ ਕੰਮ ਕੀਤਾ ਹੋਇਆ। ਬਸ ਇੱਕ ਲੋੜ ਸੀਗੀ ਤਾਂ ਹੀ ਇਹ ਵੇਚ ਰਹੇ ਨੇ। ਤੇ ਤੁਸੀਂ ਦੇਖ ਸਕਦੇ ਹੋ ਵੀਰ ਨੇ ਅੰਦਰੋਂ ਵੀ ਘਰ ਦਿਖਾਇਆ ਹੋਇਆ, ਫਿਟਿੰਗ ਦਾ ਕੰਮ ਹੋਇਆ, ਜੋੜੀਆਂ ਦਾ ਵੀ ਹੋਇਆ ਤੇ ਬਾਕੀ ਪਾਣੀ ਵਾਸਤੇ ਮੋਟਰ ਲੱਗੀ ਹੋਈ ਹੈ। ਰਜਿਸਟਰੀ ਵਾਲੀ ਜਗ੍ਹਾ ਹੈ, ਕੋਈ ਰੌਲੇ ਵਾਲੀ ਗੱਲ ਨਹੀਂ ਹੈਗੀ, ਰਜਿਸਟਰੀ ਵਾਲੀ ਜਗ੍ਹਾ ਹੈ ਜੀ। ਤੇ ਵਧੀਆ ਖੁੱਲੀ ਗਲੀ ਤੇ ਇਹ ਲੱਗਦਾ ਘਰ, ਗੱਡੀ ਚਾਹੇ ਟਰੈਕਟਰ ਤੁਸੀਂ ਘਰ ਦੇ ਵਿੱਚ ਲਿਆ ਸਕਦੇ ਹੋ, ਵਧੀਆ ਆਉਂਦਾ, ਡਬਲ ਗੇਟ ਲੱਗੇ ਹੋਏ ਨੇ। ਤੇ ਬਾਕੀ ਕੋਈ ਐ ਨਹੀਂ ਹੈਗਾ ਵੀ ਛੋਟਾ ਜਿਹਾ ਘਰ, ਵਧੀਆ ਤਾਂ ਖੁੱਲਾ ਦਾ ਵਿਹੜਾ ਜੀ। ਤੁਸੀਂ ਚਾਹੇ ਸਬਜ਼ੀ ਲਾ ਲਓ, ਪਾਰਕ ਬਣਾ ਲਓ, ਕੁਛ ਹੀ ਬਣਾ ਸਕਦੇ ਹੋ ਨਾ, ਉਹ ਆਪਣੀ ਅਲੱਗ-ਅਲੱਗ ਚੋਇਸ ਹੁੰਦੀ ਹੈ, ਆਪਾਂ ਕੁਛ ਹੀ ਬਣਾ ਸਕਦੇ, ਕਿਉਂਕਿ ਇਸ ਵੀਰ ਨੇ ਤਾਂ ਘਰ ਦਾ ਜਿਹੜਾ ਵਿਹੜਾ ਉਹ ਕੱਚਾ ਰੱਖਿਆ ਹੋਇਆ ਹੈਗਾ ਤੇ ਕੁਛ ਕੁ ਮੂਹਰੇ ਮੂਹਰੇ ਜਿਹੜਾ ਕਮਰਿਆਂ ਦੇ ਥੋੜ੍ਹਾ ਜਿਹਾ ਥਾਂ ਪੱਕਾ ਕੀਤਾ, ਤੁਸੀਂ ਦੇਖ ਸਕਦੇ ਹੋਗੇ ਵੀਡੀਓ ਦੇ ਵਿੱਚ। ਤੇ ਇੱਕ ਪਾਸੇ ਟੀਨ ਪਸ਼ੂਆਂ ਦੇ ਲਈ ਪਾਇਆ ਤੇ ਇੱਕ ਪਾਸੇ ਕੋਈ ਸਾਧਨ ਖੜਾਉਣ ਵਾਸਤੇ। ਤੁਸੀਂ ਦੇਖੋ ਜੀ, ਇਸ ਪਿੰਡ ਦੁਆਰੇ ਵੀ ਕਿੰਨਾ ਸੋਹਣਾ ਵਿਊ ਦਿਖਾਇਆ ਘਰ ਦਾ, ਜਿਹਦੇ ਵਿੱਚ ਪੌੜੀਆਂ ਇੱਕ ਪਾਸੇ, ਨਾਲ ਵਾਸ਼ਰੂਮ ਨੇ, ਇੱਧਰ ਸਬਜ਼ੀ ਲੱਗੀ ਹੋਈ ਹੈ। ਤੇ ਇੱਕ ਇਹਨਾਂ ਦਾ ਪਲਾਟ ਵੀ ਵਿਕਾਊ ਹੈ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ, ਇੱਕ ਇਹਨਾਂ ਦਾ ਪਲਾਟ ਵੀ ਵਿਕਾਊ ਹੈ ਜੀ, ਪਿੰਡ ਦੀ ਫਿਰਨੀ ਤੇ ਵੀਹ ਫੁੱਟ ਰਾਹ ਤੇ ਲੱਗਦਾ। ਉਹਦਾ ਰੇਟ ਵੀ ਇੱਕੀ ਲੱਖ ਰੁਪਏ। ਘਰ ਦਾ ਰੇਟ ਹੈ ਜਿਹੜਾ ਉਹ ਵੀ ਇੱਕੀ ਲੱਖ ਰੁਪਏ, ਜਿਹੜਾ ਪਲਾਟ ਹੈ ਉਹਦਾ ਰੇਟ ਵੀ ਇੱਕੀ ਲੱਖ ਰੁਪਏ। ਤੀਹ ਮਰਲੇ ਦਾ ਪਲਾਟ ਹੈ ਜੀ। ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, ਦੋ ਨੰਬਰ ਨੇ, ਤੁਸੀਂ ਦੋਨਾਂ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਸੱਤਰ ਅੱਠ ਸੌ ਤਿਹੱਤਰ ਛਿਆਹਠ ਤਿੰਨ ਸੌ ਸੋਲਾਂ ਦੂਜਾ ਨੰਬਰ ਹੈ ਜੀ ਸਤਾਨਵੇਂ ਸੱਤ ਸੌ ਅਠਾਨਵੇਂ ਚੁਰਾਸੀ ਤਿੰਨ ਸੌ ਛਿਹੱਤਰ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਇਹ ਜਿਹੜਾ ਘਰ ਹੈ ਅਤੇ ਪਲਾਟ ਦੋਨੇ ਖਰੀਦ ਸਕਦੇ ਹੋ। ਕਿਹੜੇ ਏਰੀਏ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ, ਸ਼ੇਅਰ ਕਰਦੇ ਆ ਰਹੇ ਹੋ ਜੀ, ਚੈਨਲ ਨੂੰ ਸਪੋਰਟ ਕਰਦੇ ਆ ਰਹੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ। ਕਮੈਂਟ ਦੇ ਵਿੱਚ ਇਹ ਜ਼ਰੂਰ ਦੱਸ ਦਿਆ ਕਰੋ ਕਿ ਕਿਹੜੇ ਏਰੀਏ ਦੇ ਵਿੱਚ ਤੁਸੀਂ ਜ਼ਮੀਨ ਲੱਭ ਰਹੇ ਹੋ ਜਾਂ ਕੋਈ ਕੋਠੀ ਮਕਾਨ ਲੱਭ ਰਹੇ ਹੋ। ਕੋਸ਼ਿਸ਼ ਕਰਾਂਗੇ ਕਿ ਅਗਲੀ ਆਉਣ ਵਾਲੀ ਵੀਡੀਓ ਅਸੀਂ ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ। ਕਿਹੜੇ ਪਿੰਡ, ਕਿਹੜੇ ਸ਼ਹਿਰ ਦੇ ਵਿੱਚ ਤੁਸੀਂ ਘਰ ਖਰੀਦਣਾ ਜਾਂ ਜ਼ਮੀਨ ਖਰੀਦਣੀ ਹੈ, ਕਿੰਨੀ ਕੁ ਜਗ੍ਹਾ ਹੋਣੀ ਚਾਹੀਦੀ ਹੈ ਤੇ ਕਿੰਨੇ ਕੁ ਰੇਟ ਨੂੰ, ਇਹ ਸਾਰੀ ਜਾਣਕਾਰੀ ਤੁਸੀਂ ਸਾਨੂੰ ਕਮੈਂਟਾਂ 'ਚ ਦੱਸਿਆ ਕਰੋ ਤੇ ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਡੇ ਕਮੈਂਟਾਂ ਦੇ ਹਿਸਾਬ ਨਾਲ ਅਗਲੀ ਆਉਣ ਵਾਲੀ ਵੀਡੀਓ ਅਸੀਂ ਲੈ ਕੇ ਆ ਸਕੀਏ। ਜਿਵੇਂ ਇਸ ਵੀਰ ਨੇ ਪ੍ਰੋਪਰ ਵੀਡੀਓ ਬਣਾ ਕੇ ਭੇਜੀ ਹੈ ਜੀ, ਘਰ ਦਾ ਸਾਰਾ ਵਿਊ ਦਿਖਾਇਆ, ਕੀ ਕੀ ਫੈਸਿਲਿਟੀਆਂ ਨੇ। ਜੇਕਰ ਤੁਸੀਂ ਕੋਈ ਘਰ, ਕੋਠੀ, ਮਕਾਨ ਵੇਚਣਾ, ਤੁਸੀਂ ਵੀ ਸਾਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਚਾਹੇ ਨਾ ਕਰਿਓ, ਪਰ ਵੀਡੀਓ ਸ਼ੇਅਰ ਜ਼ਰੂਰ ਕਰਕੇ ਜਾਇਓ, ਕਿਉਂਕਿ ਘਰ ਵੇਚਣ ਦਾ ਕਾਰਨ ਕੋਈ ਮਜਬੂਰੀ ਹੀ ਹੁੰਦੀ ਹੈ। ਜੇਕਰ ਤੁਸੀਂ ਵੀਡੀਓ ਸ਼ੇਅਰ ਕਰੋਗੇ ਤਾਂ ਇਹਨਾਂ ਦੀ ਮਦਦ ਹੋ ਜੂਗੀ, ਘਰ ਜਿਹੜਾ ਜਲਦੀ ਸੇਲ ਹੋ ਜੂਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜਾਇਓ। ਤੇ ਜਿਹੜੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਚੈਨਲ ਨੂੰ ਐਦਾਂ ਹੀ ਸਪੋਰਟ ਕਰੋਗੇ। ਤੁਸੀਂ ਦੇਖ ਰਹੇ ਹੋ ਆਪਣਾ ਟਰੈਕਟਰ ਮੇਲਾ ਚੈਨਲ ਤੇ ਤੁਹਾਡੇ ਕਰਕੇ ਹੀ ਹੈ ਜੀ। ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਹੋ, ਸਪੋਰਟ ਕਰਦੇ ਹੋ ਤੇ ਬਹੁਤ ਸੋਹਣੇ ਕਮੈਂਟ ਕਰਦੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜੀ ਜਿਹੜਾ ਸਾਢੇ ਅੱਠ ਲੱਖ ਦਾ ਘਰ ਲੈ ਕੇ ਆਏ ਆ, ਇਹ ਸਵਾ ਦੋ ਬਿਸਬੇ ਦੇ ਵਿੱਚ ਬਣਿਆ। ਏਰੀਆ ਹੈਗੀ ਜੀ ਪਿੰਡ ਸੌਸਪੁਰ ਨਾਭਾ, ਪਿੰਡ ਸੌਸਪੁਰ ਨਾਭਾ ਦਾ ਇਹ ਘਰ ਹੈ ਜੀ, ਜ਼ਿਲ੍ਹਾ ਪਟਿਆਲਾ। ਸਵਾ ਦੋ ਬਿਸਬੇ ਦੇ ਵਿੱਚ ਇਹ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਰੇਟ ਇਹਦਾ ਸਾਢੇ ਅੱਠ ਲੱਖ ਰੁਪਏ, ਸਾਢੇ ਅੱਠ ਲੱਖ ਰੁਪਏ ਰੇਟ ਹੈ ਜੀ। ਜਿੰਨਾ ਜਿੰਨਾ ਭੈਣ ਭਰਾਵਾਂ ਨੇ ਨਾਭਾ ਪਟਿਆਲੇ ਦੇ ਵਿੱਚ ਘਰ ਖਰੀਦਣਾ, ਉਹ ਇਹ ਵੀਰ ਦਾ ਨੰਬਰ ਜ਼ਰੂਰ ਨੋਟ ਕਰ ਲੈਣ। ਬਾਕੀ ਵੀਡੀਓ ਦੇ ਵਿੱਚ ਦਿਖਾਇਆ ਹੋਇਆ ਜਿਹੜੀਆਂ ਘਰ ਦੇ ਵਿੱਚ ਫੈਸਿਲਿਟੀਆਂ ਹੁੰਦੀਆਂ ਨੇ ਸਾਰੀਆਂ ਤੁਹਾਨੂੰ ਉਹ ਵੇਖਣ ਨੂੰ ਮਿਲਣਗੀਆਂ, ਤੇ ਬਾਕੀ ਬਿਜਲੀ ਦਾ, ਪਾਣੀ ਦਾ, ਸਾਰੀਆਂ ਸੁਵਿਧਾਵਾਂ ਨੇ।
ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਡੀਲ ਕਰਨੀ ਹੈ ਤੇ ਗੱਲ ਕਰ ਲੈਣੀ ਹੈ, ਠੀਕ ਹੈ ਜੀ। ਤੇ ਰੇਟ ਰਹਿਣ ਵਾਲਾ ਸਿਰਫ ਸਾਢੇ ਅੱਠ ਲੱਖ ਰੁਪਈਆ। ਸਵਾ ਦੋ ਵਿਸਵੇ ਦੇ ਵਿੱਚ ਇਹ ਘਰ ਬਣਿਆ, ਨਾਭਾ ਪਟਿਆਲੇ ਦੇ ਵਿੱਚ ਇਹ ਘਰ ਹੈ। ਜਿਨ੍ਹਾਂ ਨੂੰ ਇਹ ਏਰੀਏ ਦੇ ਵਿੱਚ ਘਰ ਚਾਹੀਦਾ, ਉਹ ਨੰਬਰ ਜਲਦੀ ਜਲਦੀ ਨੋਟ ਕਰ ਲਓ: ਛਿਆਸੀ ਨੌਂ ਸੌ ਨੜਿਨਵੇਂ ਇਕੱਤੀ ਪੰਜ ਸੌ ਚੌਵੀ, ਛਿਆਸੀ ਨੌਂ ਸੌ ਨੜਿਨਵੇਂ ਇਕੱਤੀ ਪੰਜ ਸੌ ਚੌਵੀ, ਛਿਆਸੀ ਨੌਂ ਸੌ ਨੜਿਨਵੇਂ ਇਕੱਤੀ ਪੰਜ ਸੌ ਚੌਵੀ ਇਹ ਨੰਬਰ ਹੈ ਜੀ। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਘਰ ਖਰੀਦਣਾ। ਸਾਢੇ ਅੱਠ ਲੱਖ ਰੁਪਏ ਵਾਲਾ ਘਰ ਹੈ ਜਿਹੜਾ, ਉਹ ਇਹ ਨੰਬਰ ਤੇ ਕਾਲ ਕਰਨੀ ਜਿਹੜਾ ਹੁਣ ਆਪਾਂ ਦੱਸਿਆ ਹੈਗਾ। ਜਿਹੜਾ ਵੀਡੀਓ ਦੇ ਵਿੱਚ ਨੰਬਰ ਚੱਲ ਰਿਹਾ ਹੁੰਦਾ, ਇਹ ਚੈਨਲ ਦਾ WhatsApp number ਹੈ ਤੇ ਕਈ ਭੈਣ ਭਰਾ ਇਸ ਨੰਬਰ ਤੇ ਕਾਲ ਕਰਕੇ ਪੁੱਛਦੇ ਤੁਹਾਡੇ ਕੋਲ ਘਰ ਕੋਠੀ ਵਿਕਾਊ ਆ। ਤੁਹਾਨੂੰ ਦੱਸ ਦਈਏ ਕਿ ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਕਰੋ। ਹਰੇਕ ਵੀਡੀਓ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ ਜੀ, ਤਾਂ ਹੀ ਤੁਹਾਡੇ ਤੱਕ ਸਾਰੀ ਜਾਣਕਾਰੀ, ਮਾਲਕਾਂ ਦੇ ਨੰਬਰ ਨੇ ਜਿਹੜੇ ਪਹੁੰਚਣਗੇ, ਜੇਕਰ ਵੀਡੀਓ ਪੂਰਾ ਦੇਖੋਗੇ। ਅਗਲੇ ਘਰ ਬਾਰੇ ਆਪਾਂ ਗੱਲ ਕਰਦੇ ਹਾਂ ਜੀ। ਇਹਨਾਂ ਵੀਰਾਂ ਨੇ ਧੂਰੀ ਸ਼ਿਫਟ ਹੋਣਾਗਾ, ਤਾਂ ਕਰਕੇ ਇਹ ਘਰ ਵਿਕਾਊ ਹੈ। ਧੂਰੀ ਸ਼ਿਫਟ ਹੋਣਾ ਤਾਂ ਕਰਕੇ ਵੇਚਣਾ। ਤਿੰਨ ਵਿਸਵੇ ਦੇ ਵਿੱਚ ਬਣਿਆ ਘਰ, ਬਹੁਤ ਸੋਹਣਾ ਘਰ ਬਣਿਆ ਹੋਇਆ, ਰੰਗ ਪੇਂਟ ਵਗੈਰਾ, ਜੋੜੀਆਂ ਦਾ ਕੰਮ, ਫਰਸ਼ ਵਗੈਰਾ, ਬਿਜਲੀ ਦਾ ਸਾਰਾ ਕੰਮ ਹੋਇਆ ਹੋਇਆ ਜੀ। ਤੇ ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ, ਜਾ ਕੇ ਵੇਖ ਕੇ। ਤੇ ਵੀਹ ਬਾਈ ਛਿਹੱਤਰ, ਦੋ ਰੂਮ ਬਣੇ ਨੇ, ਬਾਕੀ ਸਾਰਾ ਵਧੀਆ ਘਰ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ, ਦੋ ਰੂਮ ਬਣੇ ਆ, ਬਾਕੀ ਘਰ ਵੀ ਸਾਰਾ ਵਧੀਆ ਬਣਿਆ ਹੋਇਆ। ਨਾਭਾ ਕਲੋਨੀ ਨੇੜੇ ਨਾਮਧਾਰੀ ਸਮਾਰਕ, ਖੰਨਾ ਰੋਡ, ਮਲੇਰਕੋਟਲਾ। ਲੋਕੇਸ਼ਨ ਫਿਰ ਨੋਟ ਕਰ ਲਓ ਇੱਕ ਵਾਰੀ: ਨਾਭਾ ਕਲੋਨੀ ਨੇੜੇ ਨਾਮਧਾਰੀ ਸਮਾਰਕ, ਖੰਨਾ ਰੋਡ, ਮਲੇਰਕੋਟਲਾ। ਜਿਨ੍ਹਾਂ ਨੂੰ ਇਹ ਏਰੀਏ ਦੇ ਵਿੱਚ ਘਰ ਚਾਹੀਦਾ, ਉਹ ਜਲਦੀ ਮਾਲਕਾਂ ਦੇ ਨੰਬਰ ਨੋਟ ਕਰ ਲੈਣ। ਰੇਟ ਹੈ ਜੀ ਵੀਹ ਲੱਖ ਰੁਪਏ। ਇਹ ਘਰ ਦਾ ਰੇਟ ਰੱਖਿਆ ਗਿਆ ਵੀਹ ਲੱਖ ਰੁਪਏ। ਵੇਚਣ ਦਾ ਕਾਰਨ ਇਹੀ ਹੈ ਕਿ ਕਿਤੇ ਹੋਰ ਸ਼ਿਫਟ ਹੋਣਾ, ਧੂਰੀ ਏਰੀਏ ਦੇ ਵਿੱਚ ਸ਼ਿਫਟ ਹੋਣਾ, ਤਾਂਹੀਓ ਵੇਚ ਰਹੇ ਨੇ। ਅਠਾਨਵੇਂ ਸੱਤ ਸੌ ਛਿਆਹਠ ਚੁਤਾਲੀ ਚਾਰ ਸੌ ਤਿਰਾਸੀ, ਅਠਾਨਵੇਂ ਸੱਤ ਸੌ ਛਿਆਹਠ ਚੁਤਾਲੀ ਚਾਰ ਸੌ ਤਿਰਾਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਘਰ ਹੈ ਜਿਹੜਾ ਤਿੰਨ ਵਿਸਵੇ ਦੇ ਵਿੱਚ ਬਣਿਆ, ਵੀਹ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਇੰਨਾ ਹੀ ਜੀ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਚੀਜ਼ ਵੇਚਣੀ ਹੈ ਤਾਂ ਤੁਸੀਂ ਨੰਬਰ ਨੋਟ ਕਰ ਲਓ, ਵੀਡੀਓ ਚੱਲਦਾ ਰਹਿੰਦਾ ਹੈਗਾ। ਤੇ ਜੇਕਰ ਤੁਸੀਂ ਕਿਸੇ ਵੀ ਏਰੀਏ ਜ਼ਮੀਨ ਦੇ ਭਾਲ ਦੇ ਵਿੱਚ ਹੋ, ਕਮੈਂਟਾਂ 'ਚ ਦੱਸ ਸਕਦੇ ਹੋ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਬਣੇ ਰਹੋ ਆਪਣੇ ਚੈਨਲ ਨਾਲ ਇਸੇ ਤਰ੍ਹਾਂ, ਜਲਦੀ ਲੈ ਕੇ ਮਿਲਦੇ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।